ਇੱਥੇ ਉਹ ਸਿੱਟਣ ਨੂੰ ਫਿਰਦੇ ਸੀ ਲਾਸ਼ ਨੂੰ, ਲਾਸ਼ ਨੂੰ ਵੀਰੇ ਸਿੱਟਣ ਨੂੰ ਫਿਰਦੇ ਸੀ ਉਹ, ਉਹਨਾਂ ਨੂੰ ਕਿਤੇ ਜਗ੍ਹਾ ਨਹੀਂ ਮਿਲੀ।
ਅੱਛਾ, ਠੀਕ ਹੈ ਬਾਈ।
ਬੰਦੇ ਉੱਥੇ ਹੀ ਸੜਨ, ਉੱਥੇ ਹੀ ਮਰਨ, ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਨਾ ਮਰੇ। ਬਸ ਇੰਨੀ ਸਾਡੀ ਬੇਨਤੀ ਹੈ।
ਮੈਂ ਖੜਾ ਜੀ ਪਿੰਡ ਫੱਲੇ ਵਾਲਾ, ਜ਼ਿਲ੍ਹਾ ਮਲੇਰਕੋਟਲਾ।
ਵੀਰੇ ਉਹ ਤਾਂ ਵਪਾਰੀ ਨੇ, ਵਪਾਰੀ ਆ ਉਹ ਬੰਦੇ, ਉਹ ਤਾਂ ਬਹੁਤ ਗਲਤ ਬੰਦੇ ਆ ਵੀਰੇ।
ਅੱਛਾ, ਠੀਕ ਹੈ ਬਾਈ,
ਬਹੁਤ ਪਹਿਲਾਂ ਵੀ ਉਹਨਾਂ ਨੇ ਬੱਚੇ ਮਾਰੇ ਨੇ ਯਾਰ, ਪਿੰਡ 'ਚ ਉਹਨਾਂ ਨੇ ਗੰਦ ਪਾਇਆ ਪਿਆ ਨੱਥੂ ਮਾਜਰੇ 'ਚ।
ਠੀਕ ਹੈ ਬਾਈ।
ਪਹਿਲਾਂ ਵੀ ਇੱਥੇ ਬੁੜੀ ਆਈ ਸਾਡੇ ਕੋਲ ਜਦੋਂ ਸੰਸਕਾਰ ਤੇ ਆਇਆ ਕੱਲ, ਉਹ ਵੀ ਦੱਸ ਕੇ ਗਏ ਕਿ ਮੇਰਾ ਵੀ ਪੋਤਾ ਦੋਤਾ ਪਤਾ ਨਹੀਂ ਇਹਨਾਂ ਨੇ ਮਾਰਿਆ।
ਤੇ ਦੋ ਭਰਾ ਨੇ ਬਾਈ ਇਹ, ਇਹਦੀ ਸਤਾਰਾਂ ਸਤਾਰਾਂ ਅਠਾਰਾਂ ਸਾਲ ਉਮਰ ਸੀਗੀ ਤੇ ਇਹਦੇ ਕਿਦੋਂ ਬੜਾ ਸੀਗਾ।
ਹਾਂ ਹਾਂ, ਮਾਂ ਬਾਪ ਨੂੰ ਆਸਾਂ ਹੁੰਦੀਆਂ ਬਾਈ,
ਤਾਂ ਇਸ ਘਰ ਦੇ ਵਿੱਚ ਬਾਈ ਅੱਜ ਸੱਤਰ ਵਿੱਚ ਚੁੱਕੇ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਮਗਰ। ਤਾਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਨਾਂ ਦਾ ਸਹਿਯੋਗ ਕੀਤਾ ਜਾਵੇ ਤੇ ਇਹਨੂੰ ਇਨਸਾਫ ਦਿਵਾਇਆ ਜਾਵੇ।
ਮਾਂ ਬਾਪ ਨੂੰ ਆਸ ਹੁੰਦੀ ਹੈ ਵੀਰੇ ਵੀ ਸਾਡੀ ਗਰੀਬੀ ਕੱਟੂਗਾ ਬੱਚਾ, ਠੀਕ ਹੈ ਨਾ।
ਚਲੋ ਸਹੀ ਗੱਲ ਆ ਬਾਈ।
ਹੁਣ ਜਵਾਨ ਹੋਇਆ ਸੀਗਾ, ਕਾਲਜ ਪੜ੍ਹਦਾ ਸੀ, ਬੀਏ ਕਰਦਾ ਸੀ ਬਾਈ, ਬੀਏ ਕਰਦਾ ਸੀਗਾ ਬਾਈ।
ਠੀਕ ਆ ਬਾਈ, ਠੀਕ ਹੈ, ਠੀਕ ਹੈ ਵੀਰੇ।
ਹਾਂ, ਮਾਂ ਬਾਪ ਨੂੰ ਆਸਾਂ ਸੀਗੀਆਂ, ਆਸਾਂ ਮੁਰਾਦਾਂ ਦੇ ਪਾਣੀ ਫਿਰ ਗਿਆ ਬਾਈ। ਫੇਰ ਆ ਉਹਨਾਂ ਨੇ ਨਜਾਇਜ਼ ਕੀਤਾ ਸਾਡੇ ਨਾਲ ਬੰਦਿਆਂ ਨੇ। ਬਸ।
ਤਾਂ ਆਹ ਹਾਲ ਨੇ ਬਾਈ ਪੰਜਾਬ ਦੇ, ਘਰੋਂ ਲੈ ਕੇ ਗਏ ਨੇ ਤੇ ਮਾਰ ਕੇ ਘਰਾਂ ਦਰਾਂ ਮੂਹਰੇ ਸੁੱਟ ਕੇ ਤਾਂ ਚਲੇ ਗਏ। ਤੇ ਸਭ ਤੋਂ ਵੱਡੀ ਗੱਲ ਬਾਈ, ਉਸ ਮੁੰਡੇ ਦਾ ਜਿਹਦਾ ਕਤਲ ਕੀਤਾ ਇਹਨਾਂ ਨੇ, ਉਹਦਾ ਫੋਨ ਤੇ ਉਹਦੇ ਕਿਹੜੇ ਡਾਕੂਮੈਂਟ ਸੀਗੇ ਤੇ ਪਰਸ ਵੀ ਕੱਢ ਗਿਆ ਨਾ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ। ਮੋਬਾਈਲ ਵੀ ਵੀਰੇ ਉਹਨਾਂ ਦਾ ਪੰਦਰਾਂ ਹਜ਼ਾਰ ਦਾ ਮੋਬਾਈਲ ਹੈ ਤੇ ਉਹਦੇ ਪਾਪਾ ਨੇ ਦਿਹਾੜੀ ਦਿਹਾੜੀਆਂ ਕਰਦਾ ਉਹਦੇ ਡੈਡੀ, ਠੀਕ ਹੈ ਨਾ।
ਠੀਕ ਹੈ ਬਾਈ,
ਤੇ ਰਾਜਗੀਰੀ ਦਾ ਕੰਮ ਕਰਦਾ ਬਾਈ, ਉਹ ਵੀ ਦਿਹਾੜੀਆਂ ਵਾਲੇ ਹੁੰਦਾ, ਤੁਹਾਨੂੰ ਪਤਾ ਹੀ ਆ। ਉਹ ਕਿਹੜਾ ਧੁੱਪੇ ਮੱਚਣਾ, ਕਿਹੜਾ ਸੌਖੀ ਗੱਲ ਆ ਬਾਈ।
ਸਹੀ ਗੱਲ ਆ। ਤਾਂ ਕੱਢ ਕੇ ਉਹ ਵੀ ਲੈ ਗਏ ਬਾਈ, ਉਹ ਮਿਲਿਆ ਨਹੀਂਗਾ।
ਮੋਬਾਈਲ ਵੀ ਲੈ ਗਏ ਉਹਦਾ, ਆਧਾਰ ਕਾਰਡ, ਪੈਨ ਕਾਰਡ, ਸਾਰੇ ਪ੍ਰੂਫ, ਪਰਸ ਵੀ ਲੈ ਗਏ। ਸਾਨੂੰ ਨਹੀਂ ਪਤਾ ਬਾਈ ਹੁਣ ਇਹਨਾਂ ਦਾ, ਸਾਨੂੰ ਤਾਂ ਇਨਸਾਫ ਦੀ ਮੰਗ ਆ ਵੀਰੇ ਸਾਡੀ।
ਠੀਕ ਹੈ, ਜਾਣੀ ਕਿ ਸਾਰਾ ਕੱਢ ਕੇ ਲੈ ਗਏ ਤੇ ਦਰਾਂ ਮੂਹਰੇ ਸੁੱਟ ਗਏ ਬਾਈ ਲਾ ਕੇ।
ਹਾਂ, ਸਾਡੀ ਇਨਸਾਫ। ਦਰਾਂ ਮੂਹਰੇ ਸੁੱਟ ਕੇ ਗਏ ਇੱਥੇ ਯਾਰ, ਲਾ ਕੇ ਗਏ ਬੰਦੇ
ਤਾਂ ਦੇਖ ਲਓ ਵੀਰੇ, ਆਹ ਹਾਲ ਨੇ ਪੰਜਾਬ ਦੇ।
ਇੱਥੇ, ਲਾ ਕੇ ਗਏ ਬੰਦੇ ਯਾਰ, ਇੱਥੇ ਸੱਟ ਕੇ ਚਲੇ ਗਏ।
ਤਾਂ ਇੱਕ ਸਤਾਰਾਂ ਸਾਲਾਂ ਦਾ ਨੌਜਵਾਨ ਬਾਈ ਇਸ ਦੁਨੀਆ ਤੋਂ ਚਲਿਆ ਗਿਆ।
ਇਹਦੀ ਮਾਂ ਨੇ ਤੇ ਇਹਦੇ ਭਰਾ ਨੇ ਅੰਦਰ ਕੀਤਾ, ਸੱਟ ਕੇ ਚਲੇ ਗਏ ਬਾਈ।
ਅੱਛਾ ਜੀ, ਠੀਕ, ਚਲੋ ਛੱਡ ਕੇ ਚਲੇ ਗਏ।
ਉਹ ਤਾਂ ਉਹ ਤਾਂ ਇੱਕ ਸਕਿੰਟ 'ਚ ਹੀ ਮੁੜ ਗਏ ਬਸ। ਹਾਂ ਵੀ ਬੰਦਾ ਬੇਹੋਸ਼ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ। ਜਦੋਂ ਡਾਕਟਰ ਨੂੰ ਚੈੱਕ ਕਰਾਇਆ, ਉਹ ਤਾਂ ਕਹਿੰਦਾ ਡੈਡ ਆ, ਡੈਡ ਆ।
ਠੀਕ ਹੈ। ਤੇ ਇੱਕ ਬਾਈ ਪੈਰ ਦੇ ਨਿਸ਼ਾਨ ਵੀ ਸੀ ਦੱਸਿਆ ਵੀ ਇੱਥੇ ਨਾ ਉਹ ਕਨੇ ਲੈ ਕੇ ਫਰੀ ਗਏ ਨੇ।
ਹਾਂ, ਸਲੈਂਸਰ ਬਾਈ ਤੱਤੇ ਵੀਰੇ ਦੋ ਘੰਟੇ ਉਹ ਬੰਦੇ, ਬੰਦਾ ਸਾਡਾ ਬਚ ਸਕਦਾ ਸੀ ਵੀਰੇ, ਮਾਂ ਦਾ ਪੁੱਤ ਕਿਸੇ ਦਾ ਬਚ ਸਕਦਾ ਸੀਗਾ, ਬੱਚਾ ਸਾਡਾ ਬਚ ਸਕਦਾ ਸੀ। ਉਹ ਦੋ ਘੰਟੇ ਲੈ ਕੇ ਇੱਥੇ ਉਹ ਸਿੱਟਣ ਨੂੰ ਫਿਰਦੇ ਸੀ ਲਾਸ਼ ਨੂੰ, ਲਾਸ਼ ਨੂੰ ਵੀਰੇ ਸਿੱਟਣ ਨੂੰ ਫਿਰਦੇ ਸੀ ਉਹ, ਉਹਨਾਂ ਨੂੰ ਕਿਤੇ ਜਗ੍ਹਾ ਨਹੀਂ ਮਿਲੀ।
ਅੱਛਾ, ਠੀਕ ਹੈ ਬਾਈ।
ਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਦੇਖ ਲਿਆ, ਸਾਨੂੰ ਪਿੰਡ ਵਾਸੀਆਂ ਨੇ ਖੁਦ ਦੱਸਿਆ ਵੀ ਉਹਨੂੰ ਲਟਕੀ ਲਾਸ਼ ਨੂੰ ਉਵੇਂ ਹੀ ਲੈ ਕੇ, ਉਹਦੇ ਸਲਾਂਸਰ ਵੀ ਇੱਥੇ ਤੱਤੇ ਲੱਗੇ ਸੀ। ਤੇ ਬਹੁਤ ਕੁਝ ਹੋਇਆ ਸਾਡੇ ਬੱਚੇ, ਬਹੁਤ ਕੁਝ ਹੋਇਆ ਸਾਡੇ ਬੱਚੇ ਨਾਲ, ਬਹੁਤ ਕੁਝ ਹੋਇਆ ਸਾਡੇ ਬੱਚੇ ਨਾਲ।
ਜਦੋਂ ਜਾਣ ਕੇ ਪਿੰਡ ਦੇ ਦੇਖਿਆ ਫੇਰ ਉਹ ਘਰੇ ਲਾ ਕੇ ਸਿੱਟ ਗਏ ਸਿੱਧਾ। ਤਾਂ ਦੇਖ ਲਓ ਬਾਈ, ਆਹ ਹਾਲ ਨੇ ਪੰਜਾਬ ਦੇ। ਪਿੰਡ ਨੱਥੂ ਮਾਜਰੇ ਦੇ ਦੋ ਮੁੰਡੇ ਦੱਸੇ ਜਾਂਦੇ ਨੇ।
ਸਾਰੇ ਨੱਥੂ ਮਾਜਰੇ ਦੇ ਬਾਈ ਉਹ, ਸਾਰੇ ਨੱਥੂ ਮਾਜਰੇ, ਪੰਜ ਦੇ ਪੰਜ ਨੱਥੂ ਮਾਜਰੇ ਦੇ
ਠੀਕ ਆ ਬਾਈ। ਤੇ ਘਰੋਂ ਲੈ ਕੇ ਗਏ ਨੇ, ਘਰੋਂ ਲੈ ਕੇ ਗਏ ਨੇ ਤੇ ਉਸ ਤੋਂ ਬਾਅਦ ਪਰਮਾਤਮਾ ਜਾਣਦਾ ਬਾਈ, ਉਹਨੂੰ ਘਰੇ ਇੱਥੇ ਲਾ ਕੇ ਸਿੱਟ ਗਏ ਬਾਈ, ਦਰਾਂ ਮੂਹਰੇ, ਦਰਾਂ ਮੂਹਰੇ ਲੈ ਕੇ ਵੀ ਗਏ ਨੇ ਤੇ ਦਰਾਂ ਦੇ ਮੂਹਰੇ ਸਿੱਟ ਗਏ ਬਾਈ।
ਲੈ ਕੇ ਵੀ ਗਏ ਵੀਰੇ, ਇੱਥੋਂ ਲੈ ਕੇ ਵੀ ਗਏ ਆ। ਹਾਂ, ਲੈ ਕੇ ਵੀ ਗਏ, ਉਹ ਮੱਕੀ ਕੋਲੋਂ ਲੈ ਕੇ ਗਏ ਬਾਈ।
ਹਾਂਜੀ, ਤੇ ਉਸ ਤੋਂ ਬਾਅਦ ਬਾਈ ਕੀ ਗੱਲਬਾਤ ਹੋਈ ਆ?
ਉਸ ਤੋਂ ਬਾਅਦ ਵੀਰੇ ਬਸ ਡੈਡ ਕਰਕੇ ਉਹ ਲਾ ਗਏ ਬਾਈ।
ਠੀਕ ਹੈ,
ਡੈਡ ਕਰਕੇ ਲੈ ਕੇ ਮੁੰਡਾ ਜਸ਼ਨ ਆ, ਉਹ ਨਹੀਂ ਚੱਕਿਆ ਗਿਆ, ਉਹ ਫਰਾਰ ਆ।
ਠੀਕ ਹੈ ਬਾਈ, ਠੀਕ ਹੈ। ਜਾਣੀ ਕਿ ਇਹ ਕਿੰਨੇ
ਮੇਨ ਮੇਨ ਬੰਦਾ ਜਸ਼ਨ ਆ, ਉਹ ਚੱਕਿਆ ਨਹੀਂ ਗਿਆ।
ਕਿੰਨੇ ਬੰਦੇ ਚੱਕੇ ਗਏ?
ਬੰਦੇ ਦੋ ਚੱਕਿਆ, ਇੱਕ ਇੱਕ ਦਾ ਡੈਡੀ ਚੱਕਿਆ ਬਾਈ।
ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੇ। ਚਲੋ ਠੀਕ ਹੈ ਵੀਰੇ, ਧੰਨਵਾਦ।
ਧੰਨਵਾਦ ਵੀਰੇ, ਤੁਹਾਡਾ ਵੀ ਧੰਨਵਾਦ ਭਰਾਵਾਂ ਦਾ।